ਉਹਨਾਂ ਨੇ 6 ਸਨੈਚਰ ਫੜੇ ਹੈ ਤਿੰਨ ਵੱਖਰੇ ਵੱਖਰੇ ਕੇਸਾਂ ਦੇ ਵਿੱਚ, ਤੇ ਉਹਨਾਂ ਤੋਂ ਤਿੰਨ ਟੂ ਵੀਲਰਸ ਦੀ ਰਿਕਵਰੀ ਕੀਤੀ ਹੈ, ਦੋ ਮੋਟਰਸਾਈਕਲ, ਇੱਕ ਐਕਟਿਵਾ ਸਕੂਟਰ ਦੀ, ਤੇ 6 ਮੋਬਾਇਲ ਫੋਨ ਵੀ ਉਹਨਾਂ ਤੋਂ ਫੜੇ ਹੈ। ਜਿਹੜੇ ਵੱਖਰੇ ਵੱਖਰੇ ਕੇਸਾਂ 'ਚ 6 ਸਨੈਚਰਸ ਫੜੇ, ਉਹਨਾਂ ਦਾ ਨਾਮ ਹੈ ਹਰਵਿੰਦਰ ਸਿੰਘ ਅਲਾਇਸ ਬੌਬੀ, ਰਾਕੇਸ਼ ਕੁਮਾਰ ਅਲਾਇਸ ਬੱਬੂ, ਹਰਜੀਤ ਸਿੰਘ ਜੀਤਾ, ਨਿਤਿਨ ਸਨ of Lakhwinder Singh ਤੇ ਵਿਸ਼ਾਲ ਸਨ of Tarsem Singh ਤੇ ਸ਼ਿਵਮ ਕੁਮਾਰ ਅਲਾਇਸ ਸ਼ਿਵਮ। ਇਹ ਸਾਰੇ ਹੀ ਛੋਟੀ ਉਮਰ ਦੇ ਹੈਗੇ ਆ, 20-22 ਸਾਲ ਦੇ ਮੁੰਡੇ ਨੇ ਤੇ ਵੱਖਰੇ ਵੱਖਰੇ ਏਰੀਆ 'ਚ ਸਨੈਚਿੰਗ ਕਰਦੇ ਆ ਸ਼ਹਿਰ ਦੇ। ਤੇ ਇਹਨਾਂ ਤੋਂ ਅਸੀਂ ਹੋਰ ਵੀ ਪੁੱਛਗਿੱਛ ਕਰ ਰਹੇ ਹਾਂ ਤੇ ਜਿਵੇਂ ਹੀ ਪੁੱਛਗਿੱਛ ਵਿੱਚ ਹੋਰ ਇਹਨਾਂ ਦੀ ਸਨੈਚਿੰਗ ਜੇ ਜਦੋਂ ਉਹਨਾਂ ਕਰਨਗੇ ਜਾਂ ਸਾਨੂੰ ਪਤਾ ਚੱਲੂਗਾ, ਅਸੀਂ ਉਹ ਵੀ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਦੱਸਾਂਗੇ। ਤੇ ਜਿਹੜੇ ਇਹ ਸਨੈਚਰਸ ਨੇ, ਸਿਵਾਏ ਨਿਤਿਨ ਦੇ ਸਾਰੇ ਹੀ ਨਸ਼ੇ ਦਾ ਸੇਵਨ ਕਰਦੇ ਆ ਤੇ ਆਪਣਾ ਹੋਰ ਵੀ ਇਹਨਾਂ ਅਸੀਂ ਸੀਸੀਟੀਵੀ ਫੁਟੇਜਸ ਵਗੈਰਾ ਵੀ ਹੋਰ ਖੰਗਾਲ ਰਹੇ ਹਾਂ ਤੇ ਉਹਨਾਂ ਤੋਂ ਸਨੈਚਿੰਗ ਦਾ ਵੀ ਪਤਾ ਚੱਲੂਗਾ। ਤੇ ਬੇਸਿਕਲੀ ਇਹ ਜਿਹੜੀ ਸਨੈਚਿੰਗ ਕਰਦੇ ਆ ਜੀ, ਇਹ ਆਪਣਾ ਰਾਣੀ ਕਾ ਬਾਗ ਤੇ ਆਪਣਾ ਕੰਪਨੀ ਬਾਗ ਦੇ ਲਾਗੇ ਤਾਗੇ ਤੇ ਤੀਸਰਾ ਆਪਣਾ ਹੈਗਾ ਸ਼ਾਸਤਰੀ ਨਗਰ ਵਗੈਰਾ, ਇੱਥੇ ਇਹਨਾਂ ਨੇ ਜ਼ਿਆਦਾ ਸਨੈਚਿੰਗ ਵਗੈਰਾ ਕੀਤੀਆਂ ਤੇ ਰਣਜੀਤ ਐਵਨਿਊ ਵਗੈਰਾ ਵੀ ਦੀ ਵੀ ਅਸੀਂ ਦੇਖ ਰਹੇ ਹਾਂ, ਜਿਹੜੀ ਇਹਨਾਂ ਨੇ ਕੀਤੀ ਉਹ ਵੀ ਅਸੀਂ ਕਰ ਰਹੇ ਹਾਂ। ਤੇ ਇਹ ਬੇਸਿਕਲੀ ਛੋਟੀ ਮੋਟੀ ਨੌਕਰੀਆਂ ਕਰਦੇ ਆ, ਜਿਵੇਂ ਕਿ ਹਰਵਿੰਦਰ ਸਿੰਘ ਹੈ, ਇਹ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ ਤੇ ਜਿਹੜਾ ਰਾਕੇਸ਼ ਕੁਮਾਰ ਹੈ, ਉਹ ਪੰਨੂ ਇੰਟਰਨੈਸ਼ਨਲ ਵਿੱਚ ਰਿਸੈਪਸ਼ਨਿਸਟ ਦਾ ਕੰਮ ਕਰਦਾ ਹੈ ਜੀ। ਤੇ ਜਿਹੜਾ ਹਰਜੀਤ ਸਿੰਘ ਹੈ, ਉਹ ਆਪਣਾ ਡਰਾਈਵਰ ਹੈਗਾ ਜੀ ਹਾਇਤ ਹੋਟਲ ਦੇ ਵਿੱਚ ਤੇ ਨਿਤਿਨ ਹਾਲੇ ਪੜ੍ਹ ਰਿਹਾ ਜੀ 11ਵੀਂ ਕਲਾਸ ਦੇ ਵਿੱਚ। ਤੇ ਜਿਹੜਾ ਵਿਸ਼ਾਲ ਹੈ, ਉਹ ਇੱਕ ਸਲੂਨ ਦੇ ਵਿੱਚ ਹੈ ਤਰਨ ਤਾਰਨ ਤੇ ਜਿਹੜਾ ਸ਼ਿਵਮ ਹੈ, ਉਹ ਵੀ ਆਪਣਾ ਇੱਕ ਗਾਰਮੈਂਟ ਸ਼ਾਪ ਵਿੱਚ ਕੰਮ ਕਰਦਾ ਹੈ। ਤੇ ਜਿਹੜਾ ਹੈਗਾ ਵਿਸ਼ਾਲ ਹੈ, ਉਹਦੇ ਤੇ ਪਹਿਲਾਂ ਵੀ ਇੱਕ ਤਰਨ ਤਾਰਨ ਇੱਕ ਕੇਸ ਰਜਿਸਟਰਡ ਹੈਗਾ ਹੈ। ਤੇ ਜਿਹੜੇ ਇਹ ਹੈਗੇ ਆ ਆਪਣਾ ਰਾਕੇਸ਼ ਕੁਮਾਰ ਹੈਗਾ ਹੈ, ਉਹ ਤੇ ਵੀ ਦੋ ਕੇਸਿਸ ਪਹਿਲਾਂ ਹੀ ਸਨੈਚਿੰਗ ਵਗੈਰਾ ਦੇ ਰਜਿਸਟਰਡ ਹੈਗੇ ਆ। ਤੇ ਉਸ ਤੋਂ ਇਲਾਵਾ ਜਿਹੜੇ ਹੈਗੇ ਆ ਹਰਜੀਤ ਸਿੰਘ ਤੇ ਨਿਤਿਨ, ਇਹਨਾਂ ਤੇ ਵੀ ਵੱਖਰੇ ਵੱਖਰੇ ਥਾਣਿਆਂ 'ਚ ਸਨੈਚਿੰਗ ਦੇ ਕੇਸਿਸ ਆਲਰੇਡੀ ਰਜਿਸਟਰਡ ਹੈਗੇ ਆ। ਸੋ ਹੈਬਿਚੁਅਲ ਅਫੈਂਡਰਸ ਹੈਗੇ ਆ। ਅਸੀਂ ਇਹਨਾਂ ਨੂੰ ਪੇਸ਼ ਕਰਕੇ ਹਾਲੇ ਰਿਮਾਂਡ ਲੈ ਰਹੇ ਹਾਂ ਤੇ ਜੋ ਵੀ ਆਪਣਾ ਨਿਕਲੇਗਾ, ਅਸੀਂ ਤੁਹਾਨੂੰ ਟਾਈਮ ਟੂ ਟਾਈਮ ਦੱਸਦੇ ਰਵਾਂਗੇ।
ਸਰ, ਸਨੈਚਿੰਗ ਦੇ ਟਾਈਮ ਕੋਈ ਵੈਪਨ ਵਗੈਰਾ ਯੂਜ਼ ਕਰਦੇ ਸੀ ਜਾਂ ਕੁਝ ਇਸ ਤਰ੍ਹਾਂ ਦਾ?
ਨਹੀਂ, ਸਨੈਚ ਹਾਲੇ ਵੈਪਨ ਦੀ ਇਹਨਾਂ ਤੋਂ ਹਾਲੇ ਕੋਈ ਰਿਕਵਰੀ ਐਜ਼ ਸੱਚ ਨਹੀਂ ਹੋਈ, ਪਰ ਉਹ ਵੀ ਅਸੀਂ ਐਂਗਲ ਦੇਖਾਂਗੇ।
ਸਰ, ਹੁਣ ਤੱਕ ਰਿਕਵਰ
ਬੇਸਿਕਲੀ ਜੋ ਸਾਨੂੰ ਜੋ ਪਤਾ ਚੱਲਿਆ, ਜੋ ਲੋਕਾਂ ਨੇ ਜਾਂ ਜੋ ਇਨਫਾਰਮਰ ਨੇ ਜੋ ਦੱਸਿਆ ਜਾਂ ਜਿਨ੍ਹਾਂ ਨਾਲ ਸਨੈਚਿੰਗ ਹੋਈ ਹੈ, ਕਿ ਕੋਈ ਫੋਨ ਯੂਜ਼ ਕਰ ਰਿਹਾ ਹੁੰਦਾ ਹੈ ਤੇ ਉਹਦੀ ਸਨੈਚਿੰਗ, ਜਾਂ ਕੋਈ ਮੋਟਰਸਾਈਕਲ ਕੋਈ ਕਿਤੇ ਪਾਰਕਿੰਗ ਵਿੱਚ ਲਾ ਕੇ ਚਲਾ ਗਿਆ, ਉਹਦਾ ਮੋਟਰਸਾਈਕਲ ਸਕੂਟਰ ਚੁੱਕ ਕੇ ਲੈ ਜਾਂਦੇ ਆ ਜੀ, ਤੇ ਇਸ ਹਿਸਾਬ ਨਾਲ।
ਸਨੈਚਿੰਗ ਕਰਦੇ ਸਮੇਂ ਸਰ ਬਾਈਕ ਵਗੈਰਾ ਕੋਈ ਯੂਜ਼ ਕਰਦੇ?
ਬਾਈਕ ਵਗੈਰਾ ਯੂਜ਼ ਕਰਦੇ ਆ ਜੀ।
ਉਹ ਰਿਕਵਰ ਹੋਇਆ ਕੋਈ?
ਹਾਂਜੀ ਸਰ, ਜਿਵੇਂ ਮੈਂ ਤੁਹਾਨੂੰ ਦੱਸਿਆ, ਦੋ ਸਾਨੂੰ ਸਪਲੈਂਡਰ ਮੋਟਰਸਾਈਕਲ ਤੇ ਇੱਕ ਐਕਟਿਵਾ ਸਕੂਟਰ ਵੀ ਉਹ ਰਿਕਵਰ ਹੋਏ ਆ ਜੀ।
ਉਹ ਵੀ ਚੋਰੀ ਦੇ?
ਉਹ ਅਸੀਂ ਆਰਟੀਓ ਆਫਿਸ ਤੋਂ ਕਢਵਾ ਰਹੇ ਹਾਂ ਜੀ ਉਹਨਾਂ ਦਾ ਡਿਟੇਲ।
ਸਰ, ਇਹਨਾਂ ਦਾ ਨੈਟਵਰਕ ਹੈ ਕਿ ਵੱਖੋ ਵੱਖ ਘਟਨਾਵਾਂ 'ਚ?
ਨਹੀਂ, ਇਹ ਵੱਖਰੀ ਵੱਖਰੀ ਘਟਨਾਵਾਂ 'ਚ ਅਸੀਂ ਫੜੇ।
ਵੱਖਰੇ ਵੱਖਰੇ, ਇੱਕ ਨੈਟਵਰਕ ਨਹੀਂ?
ਹਾਂਜੀ। ਨਹੀਂ, ਇੱਕ ਨੈਟਵਰਕ।
ਤੇ ਸਰ, ਉਹ ਇਕੱਠੇ ਕਿਸ ਤਰ੍ਹਾਂ ਹੁੰਦੇ ਸੀ ਸਭ ਵੱਖੋ ਵੱਖ ਜਗ੍ਹਾ?
ਨਹੀਂ, ਜਿਹੜੇ ਦੋ ਜਣੇ ਵੱਖਰੀ ਕਰ ਰਹੇ ਆ ਜੀ, ਦੋ ਜਣੇ ਵੱਖਰੀ ਕਰ ਰਹੇ ਆ।
ਮਤਲਬ ਫੜੇ ਗਏ?
ਤੇ ਜਿਵੇਂ ਇਹ ਹੈਗਾ ਜੀ ਆਪਣਾ ਕਿਸੇ ਨੂੰ ਅਸੀਂ ਰਾਣੀ ਕਾ ਬਾਗ ਦੇ ਲਾਗੇ ਉਹ ਕੀਤਾ ਹੈ, ਕਿਸੇ ਨੂੰ ਅਸੀਂ ਲਮਸਨ ਕਲੱਬ ਦੇ ਲਾਗੇ ਤਾਗੇ ਅਰੈਸਟ ਕੀਤਾ ਜੀ, ਦੋ ਜਣੇ ਹੋਰ ਕਿਤੇ ਕੀਤਾ ਜੀ, ਐਵੇਂ ਵੱਖਰੀ ਵੱਖਰੀ ਥਾਵਾਂ ਤੇ ਅਸੀਂ ਕੀਤੇ ਹੈ।
ਇਹ ਜਿਹੜਾ ਪੜ੍ਹਦਾ ਸੀ ਸਰ, ਉਹ ਅੰਮ੍ਰਿਤਸਰ ਦੇ ਕਿਸੇ ਸਕੂਲ ਦੇ ਨਾਮ ਹੋਰ ਸਕੂਲ ਦੇ?
ਹਾਂਜੀ। ਅੰਮ੍ਰਿਤਸਰ ਏਰੀਆ ਦੇ ਸਕੂਲ।
ਤੇ ਸਰ, ਇਹਨਾਂ ਦੇ ਨਸ਼ਾ ਹੀ ਮੇਨ ਹਾਲਾਤ ਨੇ, ਕੁਝ ਮਜਬੂਰੀਆਂ ਵੀ ਨਜ਼ਰ ਆਉਂਦੀਆਂ?
ਦੇਖੋ, ਇਹ ਤਾਂ ਹੁਣ ਪੁੱਛ ਕੇ ਜੇ ਪਤਾ ਚੱਲੇਗਾ, ਪਰ ਨਹੀਂ ਨਹੀਂ, ਪਰ ਜਿਹੜਾ ਹੁਣ ਦੇਖੋ ਨਸ਼ੇ ਲੈਂਦਾ ਹੈ, ਉਹਨੂੰ ਘਰਦਿਆਂ ਨੇ ਤਾਂ ਪੈਸੇ ਦੇਣੇ ਨਹੀਂ ਨਸ਼ਾ ਖਰੀਦਣ ਲਈ।
ਨਹੀਂ ਨਹੀਂ, ਵੈਸੇ ਮੈਂ ਪਹਿਲੀ ਨਜ਼ਰ ਨਸ਼ਾ ਹੀ ਨਹੀਂ।
ਉਹ ਤਾਂ ਹੁਣ ਬਾਹਰੋਂ ਆਪਣਾ ਇੰਤਜ਼ਾਮ ਕਰੂਗਾ ਜੀ।